ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਤਰੱਕੀਆਂ ਬਖਸ਼ਣ। ਅੱਜ ਆਪਾਂ ਗੱਲ ਕਰਦੇ ਹਾਂ ਜੀ ਉਹਨਾਂ ਲੋਕਾਂ ਦੀ ਜਿਹੜੇ ਕਿਸੇ ਤੇ ਟਿੱਪਣੀਆਂ ਕਰਦੇ ਆ। ਉਹ ਟਿੱਪਣੀਆਂ ਓਨਾ ਚਿਰ ਹੀ ਕਰਦੇ ਆ ਜਿੰਨਾ ਚਿਰ ਬੰਦਾ ਕਮਜ਼ੋਰ ਹੁੰਦਾ, ਜਾਂ ਉਹ ਪੈਸੇ ਪੱਖੋਂ ਕਮਜ਼ੋਰ ਹੁੰਦਾ ਅਤੇ ਜਾਂ ਉਹ ਵਿਚਾਰਾ ਸਰੀਰ ਪੱਖੋਂ ਕਮਜ਼ੋਰ ਹੁੰਦਾ। ਉਸ ਬੰਦੇ 'ਤੇ ਐਟੋਮੈਟਿਕ ਲੋਕ ਟਿੱਪਣੀਆਂ ਕਰਦੇ ਨੇ। ਕਿਉਂ ਕਰਦੇ ਆ? ਕਿਉਂਕਿ ਤੁਸੀਂ ਸੁਣਦੇ ਹੋ, ਤੁਸੀਂ ਅਗਲੇ ਨੂੰ ਸਿਰ ਚੜਾਉਂਦੇ ਹੋ, ਫੇਰ ਟਿੱਪਣੀਆਂ ਹੁੰਦੀਆਂ ਤੁਹਾਡੇ 'ਤੇ। ਤੁਸੀਂ ਅਗਲੇ ਨੂੰ ਟੋਕਦੇ ਨਹੀਂ ਮੂਹਰੋਂ, ਤੁਸੀਂ ਐ ਨਹੀਂ ਕਹਿੰਦੇ ਵੀ ਆਹ ਗੱਲ ਵੀਰੇ ਮੈਨੂੰ ਚੰਗੀ ਨਹੀਂ ਲੱਗਦੀ, ਮੇਰੇ ਹੁੰਦੇ ਕਰ ਨਾ। ਜਿੰਨਾ ਚਿਰ ਤੁਸੀਂ ਅਗਲੇ ਨੂੰ ਟੋਕੋਗੇ ਨਹੀਂ ਨਾ, ਅਗਲਾ ਤੁਹਾਨੂੰ ਐਵੇਂ ਹੀ ਤੰਗ ਕਰੂਗਾ, ਐਵੇਂ ਹੀ ਟਿੱਪਣੀਆਂ ਕਰੂਗਾ। ਹੁਣ ਤੁਸੀਂ ਐਂ ਦੇਖ ਲਓ, ਉਹ ਮਤਲਬ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਵੀ ਜਿੰਨਾ ਤੁਸੀਂ ਚਾਹੇ ਕਦਰ ਕਰ ਲਓ, ਜਿਹੇ ਚੀਜ਼ ਮਰਜ਼ੀ ਦੀ ਕਦਰ ਕਰ ਲਓ, ਕਦਰ ਜ਼ਰੂਰੀ ਆ, ਠੀਕ ਹੈ ਜੀ। ਕਦਰ ਕਰਾਉਣ ਵਾਲਾ ਵੀ ਉਹਦੇ ਜੋਗਾ ਹੋਵੇ, ਜਾਣੀ ਕਿ ਕਦਰ ਦੇ ਜੋਗਾ ਹੋਵੇ। ਬਿਨਾਂ ਮਤਲਬ ਤੋਂ ਤਾਂ ਕਿਸੇ ਦੀ ਕਦਰ ਕਰਨੀ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਅਗਲਾ ਕਹਿੰਦਾ ਮੈਥੋਂ ਡਰਦਾ ਚਿਫਦਾ, ਜਾਣੀ ਕਿ ਸਾਰੇ ਲੋਕ ਹੀ ਇਹ ਸਮਝਣ ਲੱਗ ਜਾਂਦੇ ਆ ਵੀ ਮੈਥੋਂ ਤਾਂ ਇਹ ਡਰਦਾ ਚਿਫਦਾ। ਕਿਉਂਕਿ ਇਹ ਚੀਜ਼ਾਂ ਮੈਂ ਹੰਢਾਈਆਂ ਵੀ ਮੈਂ ਜਿਹਦੀ ਰਿਸਪੈਕਟ ਕੀਤੀ ਆ ਉਹ ਬੰਦੇ ਦੇ ਦਿਲ 'ਚ ਗਲਤਫਹਿਮੀ ਵੜ ਜਾਂਦੀ ਸੀ। ਇੱਕ ਤਾਂ ਮੈਂ ਸਿਹਤ ਪੱਖੋਂ ਕਮਜ਼ੋਰ ਸੀ, ਦੂਜਾ ਮੈਂ ਮਤਲਬ ਫਾਈਨੈਂਸ਼ੀਅਲੀ ਕਮਜ਼ੋਰ ਸੀ, ਜਾਣੀ ਕਿ ਪੈਸੇ ਬੰਨੀਓਂ ਕਮਜ਼ੋਰ ਸੀ। ਅਤੇ ਬੜੀਆਂ ਲੋਕ ਟਿੱਪਣੀਆਂ ਕਰਦੇ ਸੀਗੇ, ਕੋਈ ਕੁਛ, ਕੋਈ ਕੁਛ, ਕੋਈ ਕੁਛ। ਦੇਖੋ ਵੀਰੇ, ਸਭ ਤੋਂ ਪਹਿਲਾਂ ਤਾਂ ਬਿਪਤਾ ਛੱਡ ਦਿਓ, ਕਿਸੇ ਨੂੰ ਇਹ ਗੱਲ ਨਾ ਕਿਹਾ ਕਰੋ ਫਲਾਨੇ ਦਾ ਐਂ ਆ, ਧਿਉਂਕੇ ਨੇ ਆਹ ਪਾਇਆ, ਫਲਾਨਾ ਆਹ ਖਾਂਦਾ, ਧਿਉਂਕਾ ਐਂ ਕਰਦਾ, ਧਿਉਂਕਾ ਐਂ ਕਰਦਾ। ਦੇਖੋ ਵੀ ਹੱਸਣਾ ਖੇਡਣਾ ਵੀ ਜੱਗ 'ਤੇ ਜ਼ਰੂਰੀ ਹੁੰਦਾ। ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਰੰਗ ਹੀ ਹੈ ਨਹੀਂ, ਹੱਸਣਾ ਖੇਡਣਾ ਹੀ ਹੈ ਨਹੀਂ, ਤੇ ਫਿਰ ਤੁਸੀਂ ਜ਼ਿੰਦਗੀ ਥੋੜ੍ਹੀ ਜਿਉਂ ਰਹੇ ਹੋ, ਜ਼ਿੰਦਗੀ ਕੱਟ ਰਹੇ ਹੋ। ਦੁੱਖ ਕਿਹਦੀ ਜ਼ਿੰਦਗੀ 'ਚ ਨਹੀਂ? ਸਾਰਿਆਂ ਦੀ ਜ਼ਿੰਦਗੀ 'ਚ ਦੁੱਖ ਹੁੰਦੇ ਆ। ਕਿਹੜਾ ਬੰਦਾ ਇੱਥੇ ਸੌਖਾ? ਕੋਈ ਕਿਸੇ ਪੱਖੋਂ ਦੁਖੀ, ਕੋਈ ਕਿਸੇ ਪੱਖੋਂ ਦੁਖੀ। ਕਿਸੇ ਕੋਲੇ ਅੰਨ੍ਹਾ ਪੈਸਾ ਹੁੰਦਾ, ਉਹ ਵੀ ਦੁਖੀ ਹੁੰਦਾ। ਹੁਣ ਤੁਸੀਂ ਦੱਸੋ ਵੀ ਉਹ ਦੁਖੀ ਕਿਉਂ ਹੁੰਦਾ? ਕੋਈ ਤਾਂ ਕਾਰਨ ਹੀ ਹੋਊ। ਆਪਾਂ ਕਹਿੰਦੇ ਨੇ ਵੀ ਜੇ ਪੈਸਾ ਹੋਵੇ ਆਪਣੇ ਕੋਲ, ਆਪਾਂ ਫਿਰ ਖੁਸ਼ ਹੋ ਜਾਈਏ। ਲੋਕਾਂ ਦੀ ਸੋਚ ਹੀ ਇੱਥੇ ਆ ਕੇ ਮੁੱਕ ਜਾਂਦੀ ਹੈ ਵੀ ਪੈਸੇ ਨਾਲ ਖੁਸ਼ੀਆਂ ਮਿਲਦੀਆਂ। ਕੌਣ ਕਹਿੰਦਾ ਪੈਸੇ ਨਾਲ ਖੁਸ਼ੀਆਂ ਮਿਲਦੀਆਂ? ਨਹੀਂ ਮਿਲਦੀਆਂ। ਤੁਸੀਂ ਅੰਦਰੋਂ ਉਦਾਸ ਹੋ, ਤੁਹਾਡਾ ਕੋਈ ਰਿਸ਼ਤੇ 'ਚ ਫਰਕ ਪੈ ਚੁੱਕਿਆ, ਤੁਹਾਡਾ ਕੋਈ ਆਪਣਾ ਤੁਹਾਡੇ ਤੋਂ ਦੂਰ ਹੋ ਚੁੱਕਿਆ, ਜਾਂ ਤੁਸੀਂ ਕਿਸੇ ਦੀ ਅੰਨੀ ਰਿਸਪੈਕਟ ਕੀਤੀ ਆ, ਉਹ ਬੰਦੇ ਨੇ ਤੁਹਾਨੂੰ ਬਿਲਕੁਲ ਵੀ ਨਹੀਂ ਪਛਾਣਿਆ। ਉਹੀ ਬੰਦਾ ਤੁਹਾਡੇ ਕੋਲੇ 10 ਲੱਖ ਰੁਪਈਆ ਧਰ ਦੇ, ਕਿ ਤੁਸੀਂ ਹੱਸ ਪਾਓਗੇ? ਨਹੀਂ ਹੱਸਦੇ। ਤੁਹਾਨੂੰ ਲੱਗੂ ਵੀ 10 ਲੱਖ ਕਿਸ ਕੰਮ ਦਾ, ਇੱਕ ਦਿਨ ਤਾਂ ਦੁਨੀਆ ਤੋਂ ਜਾਣਾ ਹੈ। ਪਰ ਜਿਹੜੀ ਮੇਰੇ ਨਾਲ ਬੰਦੇ ਨੇ ਕੀਤੀ ਆ ਉਹ ਠੀਕ ਨਹੀਂ ਕੀਤੀ, ਗਲਤ ਕੀਤਾ।
ਕਹਿਣ ਦਾ ਭਾਵ ਵੀ ਪੈਸਾ ਸਭ ਕੁਝ ਨਹੀਂ ਹੁੰਦਾ, ਗਲਤ ਫਹਿਮੀਆਂ 'ਚੋਂ ਨਿਕਲ ਜਾਓ। ਜਿੱਥੇ ਇਨਸਾਨ ਕੰਮ ਆਉਂਦਾ, ਉੱਥੇ ਪੈਸਾ ਕੰਮ ਨਹੀਂ ਆਉਂਦਾ। ਇਹ ਗੱਲਾਂ ਕਰਕੇ ਤੁਸੀਂ ਬਹੁਤ ਦੂਰ। ਮੈਂ ਮੰਨਦੀ ਹਾਂ ਵੀ ਕੁਛ ਰਿਸ਼ਤੇ ਤਾਂ ਵਿਗੜ ਚੁੱਕੇ ਆ, ਠੀਕ ਹੈ, ਵੀ ਕੁਛ ਰਿਸ਼ਤਿਆਂ ਦੇ ਵਿੱਚ ਦਰਾਰਾਂ ਪੈ ਚੁੱਕੀਆਂ, ਮਤਲਬ ਦੀ ਦੁਨੀਆ ਹੋ ਚੁੱਕੀ ਹੈ, ਪੈਸਿਆਂ ਦੀ ਦੁਨੀਆ ਹੋ ਚੁੱਕੀ ਹੈ, ਪਰ ਕੁਛ ਲੋਕ ਤਾਂ ਹੈਗੇ ਆ ਵੀ ਜਿਹੜੇ ਤੁਹਾਨੂੰ ਪਿਆਰ ਕਰਦੇ ਆ, ਬਿਨਾਂ ਮਤਲਬ ਕਰਦੇ ਆ। ਹੈ ਸਾਰੀ ਦੁਨੀਆ ਨਹੀਂ ਮਾੜੀ ਹੋਈ, ਜੇ ਆਪਾਂ ਕਹੀਏ ਵੀ ਸਾਰੀ ਦੁਨੀਆ ਮਾੜੀ ਹੋ ਗਈ, ਨਹੀਂ ਹੋਈ। ਕੁਛ ਹੁੰਦੇ ਆ ਜਿਹੜੇ ਆਪਣੇ ਨਾਲ ਵੀ ਖੜ੍ਹਦੇ ਆ, ਆਪਣੀ ਹੈਲਪ ਵੀ ਕਰਦੇ ਆ ਅਤੇ ਆਪਾਂ ਨੂੰ ਪਛਾਣਦੇ ਵੀ ਆ। ਕੁਛ ਐਸੇ ਹੁੰਦੇ ਆ ਵੀ ਆਪਣੀ ਉਹ ਗੱਲ ਆ ਵੀ ਬੁੱਕਲ 'ਚ ਬਹਿ ਕੇ ਵੀ ਡੰਗ ਮਾਰਨ ਵਾਲੀ ਗੱਲ ਕਰਦੇ ਹੁੰਦੇ ਆ। ਹੁੰਦੇ ਆ ਕੁਛ ਰਿਸ਼ਤੇ ਐਸੇ ਵੀ। ਤਾਂ ਕੁਛ ਮਰਜ਼ੀ ਕਰ ਲਓ ਇਸ ਦੁਨੀਆ 'ਤੇ, ਠੀਕ ਆ, ਕਿਸੇ ਦੇ ਮਰਜ਼ੀ ਹਾੜੇ ਤਰਲੇ ਕੱਢ ਲਓ, ਹੋਣਾ ਤੁਹਾਡੇ ਨਾਲ ਉਹੀ ਹੈ ਜੋ ਪਰਮਾਤਮਾ ਨੂੰ ਮਨਜ਼ੂਰ ਹੈ, ਠੀਕ ਆ ਨਾ। ਜਿੰਨਾ ਮਰਜ਼ੀ ਕਿਸੇ ਦਾ ਪਾਣੀ ਭਰ ਲਓ, ਜੋ ਮਰਜ਼ੀ ਕਰੀ ਜਾਇਓ, ਹੋਣਾ ਉਹੀ ਹੈ ਜੋ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ। ਕਹਿਣ ਦਾ ਭਾਵ ਤੁਸੀਂ ਮਿਹਨਤ ਕਰਕੇ ਨਹੀਂ ਰਾਜੀ। ਕੋਈ ਬੰਦਾ, ਟਰੈਂਡ ਚੱਲਿਆ ਪਿਆ, ਮੈਂ ਜੀ ਪਤਲਾ ਹੋਣਾ, ਮੈਂ ਮੋਟਾ, ਮੇਰਾ ਮੋਟਾਪਾ ਕਿੱਦਾਂ ਘਟੂਗਾ, ਮੇਰੇ ਗੋਡੇ ਦੁਖਦੇ ਆ, ਮੇਰੀਆਂ ਆਹ ਦੁਖਦੀਆਂ। ਜਿਹੜੀ ਦੇਖੋ ਜੀ, ਮੈਨੂੰ ਲੱਗਦਾ ਵੀ ਜਿੰਨੀ ਬਿਮਾਰ ਮੈਂ ਰਹੀ ਹਾਂ, ਮੇਰੇ ਜਿੰਨਾ ਬਿਮਾਰ ਕੋਈ ਹੋਊਗਾ? ਮੈਂ ਵਾਹਿਗੁਰੂ ਨੂੰ ਜਾਣ ਕੇ ਗੱਲ ਦੱਸਦੀ ਹਾਂ ਤੁਹਾਡੇ ਕੋਲ ਵੀ ਮੈਂ ਮੌਤ ਨੂੰ ਜਮਾਂ ਨੇੜੇ ਤੋਂ ਦੇਖਿਆ ਹੋਇਆ। ਕਦੋਂ ਦੇਖਿਆ? ਜਦੋਂ ਮੰਜੇ 'ਚ ਪਈ ਸੀ, ਮੇਰੇ ਵਾਲ ਝੜ ਗਏ ਸੀ, ਜਦੋਂ ਮੈਨੂੰ ਅਲਸਰ ਦੀ ਬਿਮਾਰੀ ਨੇ ਜਮਾਂ ਢਾਹ ਲਿਆ ਸੀ, ਉਤਦੀ ਹੋ ਗਈ ਸੀ ਅਤੇ ਦਵਾਈ ਲੈਣ ਨੂੰ ਮੇਰੇ ਕੋਲ ਪੈਸੇ ਨਹੀਂ ਸੀ ਉਦੋਂ। ਮੈਂ ਉਦੋਂ ਦੀ ਗੱਲ ਕਰਦੀ ਹਾਂ। ਉਦੋਂ ਮੈਨੂੰ ਵੀ ਮਰਨ ਤੋਂ ਡਰ ਲੱਗਣੋਂ ਹਟ ਗਿਆ ਸੀ। ਮੈਂ ਕਿਹਾ ਜੋ ਹੁੰਦਾ ਹੋ ਜਾਣ ਦੇ, ਜੋ ਹੁੰਦਾ, ਐਸੀ ਜ਼ਿੰਦਗੀ ਨਾਲ ਤਾਂ ਮਰੇ ਹੀ ਚੰਗੇ, ਖਾ ਨਹੀਂ ਸਕਦੇ, ਪੀ ਨਹੀਂ ਸਕਦੇ। ਪਰ ਪਰਮਾਤਮਾ ਨੇ ਲੰਮੀ ਲਿਖੀ ਹੋਈ ਸੀ। ਪਰਮਾਤਮਾ ਕਹਿੰਦਾ ਵੀ ਨਹੀਂ, ਵੀ ਹਜੇ ਨਹੀਂ ਮੈਂ ਤੈਨੂੰ ਲੈ ਕੇ ਜਾਣਾ, ਫੇਰ ਲੈ ਕੇ ਜਾਊਂਗਾ ਜਦੋਂ ਤੇਰਾ ਟਾਈਮ ਆ ਗਿਆ। ਨਹੀਂ ਲੈ ਕੇ ਗਿਆ ਮੈਨੂੰ ਪਰਮਾਤਮਾ। ਅਤੇ ਕਹਿਣ ਦਾ ਭਾਵ ਵੀ ਜਿੰਨਾ ਚਿਰ ਤੁਹਾਡੀ ਤਾਹਾਂ ਤੋਂ ਲਿਖੀ ਹੋਈ ਨਾ ਰੱਬ ਨੇ ਲੰਬੀ ਹੈ ਨਾ, ਤੁਸੀਂ ਮਰਦੇ ਨਹੀਂ। ਕੰਮ ਕੋਈ ਕਰਕੇ ਰਾਜੀ ਨਹੀਂ, ਸ਼ੌਂਕ ਸਭ ਦੇ ਵੱਡੇ ਆ। ਜੰਮਦਾ ਬੱਚਾ ਕਹਿ ਦਿੰਦਾ ਮੈਨੂੰ ਵੱਡਾ ਫੋਨ ਚਾਹੀਦਾ, ਮੈਨੂੰ ਵੱਡੀ ਗੱਡੀ ਚਾਹੀਦੀ ਆ। ਗਾਹਾਂ ਵਿਚਾਰੇ ਆਪਣੇ ਵਰਗੇ ਭੋਲੇ ਮਾਪੇ ਹੁੰਦੇ ਆ, ਉਹਨਾਂ ਨੂੰ ਐਂ ਹੁੰਦਾ ਵੀ ਅਸੀਂ ਬੱਚੇ ਨੂੰ ਹਰ ਇੱਕ ਸਹੂਲਤ ਦੇਈਏ, ਸਾਡਾ ਬੱਚਾ, ਕਿਉਂਕਿ ਆਪਾਂ ਕੁਛ ਚੀਜ਼ਾਂ ਤੋਂ ਵਾਂਝੇ ਰਹੇ ਹੋਏ ਆ। ਆਪਾਂ ਉਹਨਾਂ ਗੱਲਾਂ ਨੂੰ ਸੋਚ ਕੇ ਆਪਾਂ ਆਪਣੇ ਬੱਚੇ ਨੂੰ ਜ਼ਿਆਦਾ ਹੀ ਸਿਰ 'ਤੇ ਚੜ੍ਹਾ ਲੈਂਦੇ ਹਾਂ, ਜ਼ਿਆਦਾ ਹੀ ਬੱਚੇ ਦੀਆਂ ਗੱਲਾਂ 'ਚ ਹਾਂ 'ਚ ਹਾਂ ਭਰਨ ਲੱਗ ਜਾਂਦੇ ਹਾਂ। ਸੋ ਇਹ ਚੀਜ਼ਾਂ ਵੀ ਦੁੱਖ ਦੇ ਜਾਂਦੀਆਂ, ਕਿਉਂਕਿ ਵੀ ਜਿਵੇਂ ਕਹਿੰਦੇ ਹੁੰਦੇ ਨਾ ਵੀ ਸਹਿਜ ਸਹਿਜ ਕੋਈ ਅੱਗ ਮੱਚਦੀ ਹੋਵੇ ਅਤੇ ਉੱਥੇ ਖਾਣਾ ਬਣਦਾ ਹੋਵੇ ਤਾਂ ਬਹੁਤ ਸਵਾਦ ਬਣਦਾ। ਜੇ ਉਹੀ ਖਾਣਾ ਤੇਜ਼ ਅੱਗ ਕਰਕੇ ਬਣਾਇਆ ਜਾਵੇ ਤਾਂ ਉਹ ਖਾਣਾ ਸੜ ਜਾਂਦਾ, ਭਾਵ ਉਹ ਸਵਾਦ ਨਹੀਂ ਰਹਿੰਦਾ ਖਾਣੇ 'ਚ, ਜਿਹੜਾ ਕਿ ਮਿੱਠੀ ਮਿੱਠੀ ਅੱਗ ਨਾਲ ਆਉਂਦਾ ਹੁੰਦਾ। ਬੱਚਿਆਂ ਨੂੰ ਪਿਆਰ ਕਰੋ, ਮੈਂ ਨਹੀਂ ਕਹਿੰਦੀ ਬੱਚਿਆਂ ਨੂੰ ਪਿਆਰ ਨਾ ਕਰੋ, ਕਰੋ ਆਪਣੇ ਬੱਚਿਆਂ ਨੂੰ ਪਿਆਰ, ਫਰਜ਼ ਬਣਦਾ ਆਪਣੇ ਬੱਚਿਆਂ ਦੇ ਫਰੈਂਡ ਬਣੋ, ਪਰ ਬੱਚਿਆਂ ਨੂੰ ਬੁਰਾ ਭਲਾ ਤਾਂ ਤੁਸੀਂ ਦੱਸਣਾ ਹੁੰਦਾ ਜੀ। ਇਹਦੇ ਵਿੱਚ 50% ਮਾਪਿਆਂ ਦਾ ਹੱਥ ਹੁੰਦਾ। ਬੱਚੇ ਦੀ ਜਿਹੜੀ ਕੋਈ ਹਾਲਤ ਵਿਗੜਦੀ ਆ, ਬੱਚਾ ਇੱਧਰ ਉੱਧਰ ਜਾਂ ਕੋਈ ਵੀ ਤੁਹਾਡੇ ਨਾਲ ਜਿੱਦ ਕਰਦਾ, ਤੁਹਾਡੇ ਮੂਹਰੇ ਬੋਲਦਾ, ਇਹਦੇ ਵਿੱਚ 50% ਜ਼ਿੰਮੇਵਾਰ ਆਪਾਂ ਹੁੰਦੇ ਹਾਂ। ਜੇ ਹੁਣ ਆਪਾਂ ਕਹੀਏ ਵੀ ਕੁਛ ਤਾਂ ਬੱਚੇ ਮਾਂ ਪਿਓ ਨੂੰ ਦੇਖ ਕੇ ਸਿੱਖ ਲੈਂਦੇ ਆ ਜੀ, ਮਾਂ ਪਿਓ ਕੀ ਕਰਦਾ। ਜਦੋਂ ਤੁਸੀਂ ਬਚਪਨ ਤੋਂ ਉਹਨਾਂ ਨੂੰ ਉਹ ਚੀਜ਼ਾਂ ਸਿਖਾਓਗੇ ਵੀ ਇੱਥੋਂ ਆਏ ਆ, ਇੱਥੋਂ ਆਏ ਆ, ਤਾਂ ਮਾੜੀ ਸੰਗਤ 'ਚ ਨਹੀਂ ਜਾਣ ਦਿਓਗੇ, ਰਲਣ ਨਹੀਂ ਦਿਓਗੇ, ਅਤੇ ਫਿਰ ਤੁਹਾਨੂੰ ਖੁਦ ਨੂੰ ਪਤਾ ਲੱਗ ਜੂ ਵੀ ਸਾਡੇ ਬੱਚੇ ਨੂੰ। ਬੱਚੇ ਦੇਖ ਲਓ ਤੁਸੀਂ ਅੱਜ ਕੱਲ੍ਹ ਦੇ, ਸਾਡੇ ਆਪਦੇ ਰਿਸ਼ਤੇਦਾਰੀ 'ਚ ਵੀ ਹੈਗੇ ਆ, ਕੰਮ ਨਹੀਂ ਕਰਦੇ, ਵਿਹਲੇ ਰਹਿ ਕੇ ਖੁਸ਼ ਆ। ਗੱਡੀ ਵੱਡੀ ਚਾਹੀਦੀ ਹੈ ਜੀ, ਖੇਤ ਜਾਣਾ ਨਾ ਮੈਂ ਨਹੀਂ ਜਾਣਾ, ਪਸ਼ੂਆਂ ਨੂੰ ਕੱਖ ਵੱਢ ਕੇ ਲਿਆ ਦੇ ਭਾਈ। ਕੱਖ ਵੱਢਣ ਦਾ ਰਿਵਾਜ ਹੀ ਹਟ ਚੱਲਿਆ ਮੇਰੇ ਹਿਸਾਬ ਨਾਲ। ਆਹ ਮੱਕੀ ਦਾ ਅਚਾਰ ਪਾ ਲੈਂਦੇ, ਚੱਲ ਮੇਰਾ ਭਾਈ ਕੌਣ ਖੇਤ ਜਾਂਦਾ। ਜਦੋਂ ਅਸੀਂ ਖੇਤੀ ਕਰਦੇ ਸੀ, ਡੇਲੀ ਪਸ਼ੂਆਂ ਦੇ ਤਾਜ਼ੇ ਕੱਖ ਆਉਂਦੇ ਸੀਗੇ। ਹੁਣ ਤਾਂ ਉਹ ਵਿਚਾਰਿਆਂ ਨੂੰ ਠੀਕ ਆ, ਲੋਕ ਚਾਰ ਕਹਿ ਦਿੰਦੇ ਆ, ਅਚਾਰ ਬਣਾਉਣਾ, ਕਿਸੇ ਚੀਜ਼ ਨੂੰ ਸਾੜ ਕੇ ਖਵਾਉਣਾ ਪਸ਼ੂਆਂ ਨੂੰ, ਹੈ ਨਾ। ਮੈਂ ਤਾਂ ਨਹੀਂ ਕਹਿੰਦੀ ਵੀ ਇਹਦੇ ਬੈਨੀਫਿਟ ਆ। ਇੱਕ ਚੀਜ਼ ਨੂੰ ਗਾਲ ਕੇ ਰੱਖਣਾ, ਉਹ ਵੀ ਧਰਤੀ ਦੇ ਵਿੱਚ ਢੱਕ ਢੁੱਕ ਕੇ ਰੱਖ ਦੇਣਾ, ਕਿੱਥੇ ਤਾਜ਼ਾ ਮੱਕ, ਤਾਜ਼ਾ ਹਰਾ, ਉਹਦੀ ਰੀਸ ਕਿੱਥੇ ਆ, ਹੈ ਨਾ। ਠੀਕ ਆ, ਲੋਕ ਟਾਈਮ ਪਾਸ ਕਰੀ ਜਾਂਦੇ ਆ। ਭਾਵ ਕੰਮ ਤਾਂ ਹੈ ਨਹੀਂ ਉਹ, ਹਰਾ ਵੱਢਣ ਦਾ ਡੇਲੀ ਦਾ ਕੰਮ ਸੀ, ਉਹ ਇਹਨੇ ਚੱਕਤਾ ਆਪਣੇ ਚਾਰ ਨੇ। ਕੰਮ ਕੋਈ ਕਰਕੇ ਨਹੀਂ ਬਚਦਾ ਵੀਰੇ, ਬਸ ਐਂ ਕਹਿੰਦੇ ਆ ਜਿੱਥੇ ਮਰਜ਼ੀ ਹੋਈਏ ਪੈਸੇ ਟੁੱਟਦੇ ਹੋਣ ਝਾੜਾਂ ਨਾਲੋਂ। ਕਮਾਈ ਉਹੀ ਰਾਸ ਆਉਂਦੀ ਆ, ਉਸੇ ਕਮਾਈ ਨਾਲ ਹੀ ਘਰ 'ਚ ਬਰਕਤਾਂ ਪੈਂਦੀਆਂ ਜਿਹੜੀ ਮਿਹਨਤ ਨਾਲ ਕੀਤੀ ਜਾਂਦੀ ਹੈ। ਪਸ਼ੂ ਆ ਵਿਚਾਰੇ, ਪਸ਼ੂ ਪਹਿਲਾਂ ਬਿਮਾਰ ਹੁੰਦੇ ਸੀ, ਠੀਕ ਹੈ, ਇੰਨੇ ਨਹੀਂ ਸੀ ਹੁੰਦੇ, ਹੁਣ ਤਾਂ ਬਾਹਲੇ ਪਸ਼ੂ ਬਿਮਾਰ ਹੁੰਦੇ ਆ, ਪਸ਼ੂ ਲੋਕਾਂ ਦੇ ਭੁਰਦੇ ਹੀ ਬਾਹਲੇ ਆ। ਕੰਮ ਨਾ ਕਰੋ ਜੀ, ਠੰਡ ਬਾਹਲੀ ਆ, ਠੰਡ ਤਾਂ ਪਹਿਲਾਂ ਵੀ ਹੁੰਦੀ ਸੀ, ਹੁਣ ਕਿਹੜਾ ਨਵੀਂ ਆਈ ਆ, ਗਰਮੀ ਵੀ ਪਹਿਲਾਂ ਹੁੰਦੀ ਸੀਗੀ। ਪਰ ਹੁਣ ਸ਼ੌਂਕ ਪੂਰੇ ਲੋਕ ਪਤਾ ਕਿੱਦਾਂ ਕਰ ਰਹੇ ਆ, ਆਪਦੀਆਂ ਪੁਸ਼ਤੀ ਚੀਜ਼ਾਂ ਵੇਚ ਕੇ। ਗੁੱਸਾ ਨਾ ਕਰਿਓ, ਮੈਂ ਇਹ ਗੱਲ ਤਾਂ ਕਹਿ ਰਹੀ ਹਾਂ ਵੀ ਇਹ ਚੀਜ਼ਾਂ ਵੇਚਣ ਵਾਸਤੇ, ਜ਼ਮੀਨਾਂ, ਪਲਾਟ, ਘਰ ਵੇਚਣ ਵਾਸਤੇ ਉਦੋਂ ਬਣੇ ਸੀ ਜਦੋਂ ਤੁਸੀਂ ਨਜਾਇਜ਼ ਮਜਬੂਰ ਹੋਵੋ। ਮੰਨ ਲਾ ਕੋਈ ਰੱਬ ਨਾ ਕਰੇ ਤੁਹਾਡੇ 'ਤੇ ਮੁਕੱਦਮਾ ਜਾਂ ਬਿਮਾਰੀ ਪੈ ਜੇ, ਉਹਨਾਂ ਵਾਸਤੇ ਬਣੇ ਹੋਏ ਸੀ ਸ਼ੌਂਕ ਪੂਰੇ ਕਰਨ। ਉਹ ਕਾਹਦਾ ਸ਼ੌਂਕ ਪੂਰਾ ਕਰਨ ਹੁੰਦਾ ਵੀਰੇ? ਜਦੋਂ ਤੁਸੀਂ ਕੋਈ ਚੀਜ਼ ਆਪਦੀ ਘਰ ਦੀ ਘਰੋਂ ਗਵਾ ਕੇ ਤੇ ਸ਼ੌਂਕ ਪੂਰਾ ਕੀਤਾ ਤਾਂ ਕੀ ਕੀਤਾ? ਮਾਇੰਡ ਨਾ ਕਰੋ ਇਹ ਗੱਲ, ਇਹ ਗੱਲ ਸੱਚੀ ਹੈ ਵੀ ਆਪਣੀ ਪੁਸ਼ਤੀ ਚੀਜ਼, ਚਾਹੇ ਸਿਉਣਾ ਕੁਛ ਵੀ ਤੁਸੀਂ ਵੇਚਦੇ ਹੋ, ਉਹਨੂੰ ਵੇਚ ਕੇ ਸ਼ੌਂਕ ਪੂਰਾ ਕਰਨਾ ਕੋਈ ਸ਼ੌਂਕ ਪੂਰਾ ਥੋੜ੍ਹੀ ਹੁੰਦਾ। ਸ਼ੌਂਕ ਉਹ ਪੂਰਾ ਹੁੰਦਾ ਵੀ ਤੁਸੀਂ ਮਿਹਨਤ ਕੀਤੀ ਹੈ, ਮਿਹਨਤ ਕਰਕੇ ਕਮਾਈ ਕੀਤੀ ਹੈ। ਕਮਾਈ ਕਰਕੇ ਤੁਸੀਂ ਆਪਦੇ ਘਰ ਦੇ ਵਿੱਚ ਗੱਡੀ ਲੈ ਕੇ ਆਏ ਹੋ ਤਾਂ ਕਿੱਡਾ ਚਾਅ ਚੜ੍ਹਦਾ ਵੀ ਮੇਰੇ ਬੱਚੇ ਨੇ ਜਾਂ ਕਿਸੇ ਨੇ ਵੀ ਕਮਾਈ ਕੀਤੀ ਹੈ, ਜਾਂ ਮੇਰੇ ਹਸਬੈਂਡ ਨੇ ਜਾਂ ਮੇਰੀ ਭੈਣ ਕੋਈ ਡਿਊਟੀ ਲੱਗੀ, ਉਹ ਹੁੰਦੀ ਹੈ ਜੀ ਕਮਾਈ, ਉਹ ਮਿਹਨਤ ਦੀ ਕਮਾਈ ਹੁੰਦੀ ਹੈ। ਮੰਨ ਲਓ ਹੁਣ ਮੈਂ ਘਰ ਦਾ ਕੋਈ ਪਲਾਟ ਬਣਾਇਆ ਪਿਆ, ਉਹਨੂੰ ਵੇਚਤਾ, ਵੇਚ ਕੇ ਵੱਡੀ ਗੱਡੀ ਲੈਤੀ, ਉਹ ਸ਼ੌਂਕ ਕਦੇ ਪੂਰਾ ਨਾ ਕਰੋ। ਜੇ ਤੁਸੀਂ ਮੇਰੀ ਮੰਨਦੇ ਹੋ ਨਾ, ਆਪਦੀਆਂ ਚੀਜ਼ਾਂ ਵੇਚ ਕੇ ਕਦੇ ਸ਼ੌਂਕ ਪੂਰੇ ਨਾ ਕਰੋ। ਮਿਹਨਤ ਕਰੋ, ਮਿਹਨਤ ਨਾਲ ਸਾਰੇ ਸ਼ੌਂਕ ਹੀ ਪੂਰੇ ਹੁੰਦੇ ਆ, ਜਿੰਨੇ ਮਰਜ਼ੀ ਪੂਰੇ ਕਰ ਲਓ। ਮਿਹਨਤ ਸਮਾਂ ਮੰਗਦੀ ਹੈ, ਸਮਾਂ ਤੁਸੀਂ ਮਿਹਨਤ ਨੂੰ ਦਿੰਦੇ ਨਹੀਂ। ਤੁਸੀਂ ਤਾਂ ਵੀ ਜੇ ਅੱਜ ਕਣਕ ਬੀਜ ਲਈ ਤੇ ਕਹਿੰਦੇ ਹੋ ਵੀ ਕੱਲ੍ਹ ਨੂੰ ਬੱਲੀਆਂ ਲੱਗਿਆ ਹੋਣਾ, ਐਂ ਥੋੜ੍ਹੀ ਹੁੰਦਾ ਹੁੰਦਾ ਵੀਰੇ। ਅੱਜ ਦਾ ਚੱਲ ਮੰਨ ਲਓ ਤੁਸੀਂ ਵੇਚ ਕੇ ਚੀਜ਼ਾਂ ਸ਼ੌਂਕ ਪੂਰੇ ਕਰੀ ਜਾਂਦੇ ਹੋ, ਕੱਲ੍ਹ ਨੂੰ ਤੁਹਾਡੀ ਔਲਾਦ ਕੀ ਕਰੂਗੀ? ਜਿਹੜੀ ਨੂੰ ਤੁਸੀਂ ਅੱਗੇ ਤੁਹਾਡੇ ਆ ਰਹੀ ਹੈ, ਉਹ ਕੀ ਖਾਊਗੀ? ਉਹ ਕੀ ਵੇਚ ਕੇ ਬਣਾਊਗੀ?
ਮੰਨਿਆ ਵੀ ਸਾਡੇ ਦੀਪੂ ਨੂੰ ਵੱਡੀ ਗੱਡੀ ਦਾ ਸ਼ੌਂਕ ਹੈ। ਆਹ ਬੈਠਾ ਦੀਪੂ, ਦੀਪੂ ਮੇਰੀ ਗੱਲ ਸੁਣ ਰਿਹਾ। ਇਹਨੂੰ ਵੱਡੀ ਗੱਡੀ ਦਾ ਸ਼ੌਂਕ, ਮੈਂ ਇੱਕੋ ਹੀ ਕਿਹਾ ਹੋਇਆ, ਮੈਂ ਕਿਹਾ ਪੁੱਤ ਮੈਂ ਵੀ ਮਿਹਨਤ ਕਰੂੰਗੀ, ਤੂੰ ਵਕੀਲ ਬਣ ਜਾਏਗਾ, ਤੂੰ ਕਚਹਿਰੀਆਂ 'ਚ ਬੈਠਣ ਲੱਗ ਗਿਆ, ਤੂੰ ਵੀ ਭਾਈ ਆਪਦੀ ਮਿਹਨਤ ਕਰੇਗਾ, ਆਪਾਂ ਰਲ ਮਿਲ ਕੇ ਪੁੱਤ ਤੇਰੀ ਗੱਡੀ ਲੈ ਲਾਂਗੇ ਵੱਡੀ, ਠੀਕ ਹੈ। ਜੇ ਹੁਣ ਮੈਂ ਦੀਪੂ ਨੂੰ ਕਹਾਂ ਵੀ ਦੀਪੂ ਆਪਾਂ ਆਹ ਕੋਠੀ ਵੇਚ ਦਿੰਦੇ, ਵੇਚ ਕੇ ਛੋਟਾ ਘਰ ਲੈ ਲੈਣ, ਤੂੰ ਗੱਡੀ ਲੈ ਲੈ, ਫਿਰ ਉਹ ਸ਼ੌਂਕ ਥੋੜ੍ਹੀ ਪੂਰਾ ਕੀਤਾ, ਉਹ ਤਾਂ ਗਲ ਘੋਟਿਆ ਮੈਂ ਆਪਦਾ, ਵੀ ਇੱਕ ਆਪਦਾ ਵੱਡਾ ਘਰ ਵੇਚ ਕੇ ਇੱਕ ਛੋਟੇ ਘਰ 'ਚ ਵੜ ਗਏ। ਇਹ ਸ਼ੌਂਕ ਨਹੀਂ ਪੂਰੇ ਹੁੰਦੇ ਵੀਰੇ। ਤੁਸੀਂ ਬੱਚਿਆਂ ਨੂੰ ਪਿਆਰ ਕਰੋ, ਮੈਂ ਕਹਿੰਦੀ ਹਾਂ ਜੀ ਸਦਕੇ ਕਰੋ, ਪਰ ਐਸਾ ਪਿਆਰ ਨਾ ਕਰੋ ਵੀ ਘਰ ਦੀਆਂ ਚੀਜ਼ਾਂ ਵੇਚ ਕੇ ਬੱਚਿਆਂ ਨੂੰ ਚੀਜ਼ਾਂ ਲੈ ਕੇ ਦਿਓ ਅਤੇ ਜਾਂ ਤੁਸੀਂ ਬੱਚਿਆਂ ਨੂੰ ਗਲਤ ਗਾਈਡ ਕਰੋ। ਇੱਕ ਮੇਰੀ ਲੜ ਬੰਨ੍ਹ ਲਿਓ ਗੱਲ, ਬੱਚਿਆਂ ਹੁੰਦੇ ਕਦੇ ਪੈਸੇ ਸਾਹਮਣੇ ਨਾ ਸ਼ੋਅ ਕਰਿਆ ਕਰੋ, ਚਾਹੇ ਤੁਹਾਡੇ ਕੋਲ 2 ਰੁਪਈਏ ਅਤੇ ਚਾਹੇ ਤੁਹਾਡੇ ਕੋਲ 2 ਲੱਖ ਹੈ, ਕਿਉਂਕਿ ਇਹਨਾਂ ਚੀਜ਼ਾਂ ਦਾ ਬੱਚਿਆਂ 'ਤੇ ਬਹੁਤ ਗਲਤ ਅਸਰ ਪੈਂਦਾ। ਮੁੱਠੀ ਬੰਦ ਦਾ ਮਤਲਬ ਪਤਾ ਕਿਉਂ ਕਿਹਾ ਸੀ ਸਿਆਣਿਆਂ ਨੇ ਪਹਿਲਾਂ ਆ ਕਿ ਮੁੱਠੀ ਬੰਦ ਰਹੇ ਤੇ ਠੀਕ ਰਹਿੰਦੀ ਹੈ? ਇਹਦਾ ਮਤਲਬ ਪਤਾ ਕੀ ਸੀ? ਵੀ ਅੱਗੇ ਵੀ ਮਾਂ ਪਿਓ ਅਮੀਰ ਵੀ ਹੁੰਦੇ ਸੀ ਅਤੇ ਗਰੀਬ ਵੀ ਹੁੰਦੇ ਸੀ। ਪਤਾ ਕੀ ਕਰਦੇ ਸੀ ਉਹ? ਉਹ ਮਤਲਬ ਕਦੇ ਬੱਚਿਆਂ ਦੇ ਹੁੰਦੇ ਕਬੀਲਦਾਰੀ ਦੀ ਗੱਲ ਨਹੀਂ ਸੀ ਕਰਦੇ, ਵੀ ਜਾਣੀ ਕਿ ਪੈਸੇ ਟਕੇ ਦੀ ਨਹੀਂ ਸੀ ਕਰਦੇ, ਊਂ ਕਰੀ ਜਾਂਦੇ ਵੀ ਭਾਈ ਆਪਾਂ ਗੁੜ ਲਿਆਂਦਾ, ਚਾਹ ਲਿਆਂਦਾ, ਇੰਨੇ ਦਾ ਸਮਾਨ ਆ ਗਿਆ ਆਪਣਾ, ਪਰ ਉਹ ਐ ਨਹੀਂ ਸੀ ਦੱਸਦੇ ਵੀ ਇਹ ਆਪਣੇ ਕੋਲੇ ਪੈਸੇ ਹੈਗੇ ਜਾਂ ਹੈ ਨਹੀਂ। ਹੁਣ ਜੇ ਕਿਸੇ ਦੀ ਲੱਖ ਕਮਾਈ ਆ ਤੇ ਉਹ ਬਚਪਨ 'ਚ ਹੀ ਬੱਚੇ ਨੂੰ ਦੱਸਣ ਲੱਗ ਜਾਂਦਾ, ਚੱਕ ਦੇ ਫੱਟੇ ਪੁੱਤ ਮੈਂ ਤਾਂ ਲੱਖ ਕਮਾਉਣਾ, ਚੱਕ ਦੇ ਫੱਟੇ ਮੇਰੀ ਤਾਂ 60,000 ਤਨਖਾਹ ਹੈ, ਚੱਕ ਦੇ ਫੱਟੇ ਆਪਣੇ ਕੋਲੇ ਤਾਂ 20 ਕਿੱਲੇ ਆ, ਤੂੰ ਲਿਆ ਜਿਹੜਾ ਕੁਛ ਲਿਆਉਣਾ। ਇਹ ਬੱਚੇ ਨੇ ਤਾਂ ਫਿਰ ਵਿਗੜਨਾ ਹੀ ਵਿਗੜਨਾ। ਉਹ ਜਦੋਂ ਤੁਹਾਡੀ ਹੱਲਾਸ਼ੇਰੀ ਬੱਚੇ ਦੀਆਂ ਜੜ੍ਹਾਂ ਕੱਢ ਦਿੰਦੀ ਹੈ ਜੀ। ਬੱਚੇ ਨੂੰ ਇਹ ਜ਼ਰੂਰ ਦੱਸਿਆ ਕਰੋ ਵੀ ਪੁੱਤ ਜੇ ਆਪਣੇ ਕੋਲੇ ਪ੍ਰਾਪਰਟੀ ਆ, ਆਪਾਂ ਚੰਗੇ ਕੰਮਾਂ 'ਤੇ ਲਾਵਾਂਗੇ, ਕੋਈ ਚੰਗਾ ਕੰਮ ਕਰੋ, ਕੋਈ ਚੰਗਾ ਵੀ ਐਸੇ ਲੋਕ ਹੋਣਗੇ ਜਿਹੜੇ ਪੜ੍ਹਾਈ ਦੇ ਤੋੜੇ ਬੈਠੇ ਆ, ਉੱਥੇ ਥੋੜ੍ਹਾ ਬਹੁਤਾ ਹੈਲਪ ਕਰ ਦਿਓ। ਜੱਗ 'ਤੇ ਕੀ ਲੈ ਕੇ ਆਏ ਹੋ ਅਤੇ ਕੀ ਲੈ ਕੇ ਜਾਓਗੇ, ਇਹ ਗੱਲ ਤਾਂ ਯਾਦ ਰੱਖ ਲਿਓ ਨਾ। ਜੇ ਤੁਹਾਨੂੰ ਰੱਬ ਨੇ ਦਿੱਤਾ ਹੈ ਤਾਂ ਉਹਨੂੰ ਚੰਗੇ ਕੰਮ 'ਤੇ ਲਾਓ, ਨਾ ਕਿ ਆਪਣੇ ਬੱਚਿਆਂ ਨੂੰ ਵਿਗਾੜੋ। ਦੇਖੋ ਜਦੋਂ ਤੁਸੀਂ ਬੱਚੇ ਨੂੰ ਵੱਡੀ ਗੱਡੀ ਲੈਤੀ, ਬੱਚੇ ਨੇ ਬਾਹਰਲੇ ਮੁੰਡਿਆਂ ਕੋਲ ਜਾ ਕੇ ਸ਼ੋਅ ਕਰਨਾ ਵੀ ਮੈਂ ਤਾਂ ਬਾਹਲਾ ਸੌਖਾ, ਮੇਰੇ ਮਾਂ ਬਾਪ ਨੇ ਆਹ ਲੈਤਾ। ਉਦੋਂ ਬਾਅਦ ਬੱਚਾ ਗਲਤ ਸੰਗਤ 'ਤੇ ਰਲਦਾ। ਸਭ ਤੋਂ ਪਹਿਲਾਂ ਤਾਂ ਬਈ ਆਪਣੇ ਦੋਸਤ ਦੇ ਫਰੈਂਡ ਬਣ ਕੇ ਬੱਚੇ ਨੂੰ ਘਰੇ ਰੱਖੋ, ਕਿਉਂਕਿ ਅੱਗੇ ਜ਼ਮਾਨਾ ਹੋਰ ਸੀ, ਬੱਚੇ ਭੋਲੇ ਸੀ, ਖੇਡਦੇ ਫਿਰਦੇ ਰਹਿੰਦੇ ਸੀ, ਕੋਈ ਚੱਕਰ ਨਹੀਂ ਸੀ। ਹੁਣ ਬਹੁਤ ਖਰਾਬ ਦੁਨੀਆ ਜੀ। ਆਪਣੇ ਬੱਚੇ ਨੂੰ ਆਪਦਾ ਫਰੈਂਡ ਬਣਾ ਲਓ, ਉਹਦੇ ਨਾਲ ਫਰੈਂਡਸ਼ਿਪ ਲਈ ਰਿਹਾ ਕਰੋ, ਆਪਦੇ ਬੱਚੇ ਨਾਲ ਵਧੀਆ ਗੱਲਾਂ ਕਰੋ, ਆਪਦੇ ਬੱਚੇ ਨੂੰ ਆਪਦੇ ਅੰਡਰ 'ਚ ਰੱਖੋ, ਬੱਚੇ ਨੂੰ ਰਾਤ ਨੂੰ ਬਾਹਰ ਨਾ ਜਾਣ ਦਿਓ। ਬੱਚੇ ਨੂੰ ਦਿਨੇ ਵੀ ਤੁਹਾਡਾ ਪਤਾ ਹੋਣਾ ਚਾਹੀਦਾ ਤੁਹਾਡਾ ਬੱਚਾ ਕਿਸ ਬੱਚੇ ਕੋਲ ਜਾ ਰਿਹਾ, ਉਹ ਬੱਚਾ ਸਹੀ ਹੈ ਜਾਂ ਕਿਵੇਂ ਆ, ਇਹ ਸਾਰਾ ਕੁਛ ਤੁਹਾਨੂੰ ਪਤਾ ਰੱਖਣਾ ਚਾਹੀਦਾ। ਹੁਣ ਜੇ ਤੁਸੀਂ ਕਹਤਾ ਸਾਡਾ ਬੱਚਾ ਤਾਂ ਖੇਡਣ ਗਿਆ, ਤੁਹਾਨੂੰ ਤਾਂ ਵੀ ਪਤਾ ਹੋਣਾ ਚਾਹੀਦਾ ਵੀ ਗਰਾਊਂਡ ਵਿੱਚ ਇਹਦੇ ਨਾਲ ਕਿਹੜੇ ਕਿਹੜੇ ਬੱਚੇ ਖੇਡਦੇ ਆ। ਬੱਚੇ ਹੁੰਦੇ ਆ ਜੀ, ਦੁੱਧ ਦਾ ਉਬਾਲਾ ਹੁੰਦਾ, ਵਿਚਾਰੇ ਭਟਕ ਜਾਂਦੇ, ਉਹਨਾਂ ਨੂੰ ਕੀ ਪਤਾ। ਸੋ ਮੈਂ ਬਹੁਤਾ ਬਹੁਤਾ ਤਾਂ ਸਿਆਣੀ ਨਹੀਂ, ਜਿੰਨਾ ਕੁ ਤੁਹਾਨੂੰ ਮੈਂ ਸਿੱਖਿਆ ਉਹਨੇ ਦੱਸਿਆ ਵੀ ਮੈਂ ਦੀਪੂ ਅਤੇ ਗੁੜੀਆ ਕਿਤੇ ਜਾਣ ਨਹੀਂ ਦਿੱਤੇ, ਆਪਦੇ ਕੋਲੇ ਰੱਖਦੀ ਹੁੰਦੀ ਹਾਂ, ਆਪਣੇ ਫਰੈਂਡਾਂ ਵਾਂਗੂ ਰਹਿੰਦੀ ਹਾਂ, ਵੀ ਜੋ ਮੇਰੀ ਗੁੰਜਾਇਸ਼ ਉਹਨਾਂ ਕੁ ਖਵਾਉਂਦੀ ਸੀ, ਜਿੰਨੀ ਮੇਰੀ ਗੁੰਜਾਇਸ਼ ਇਹਨਾਂ ਨੂੰ ਪਾਉਣ ਨੂੰ ਦਿੰਦੀ ਸੀਗੀ। ਠੀਕ ਹੈ ਵੀ ਮੈਂ ਆਪ ਮਾੜੇ ਪਾਏ ਆ, ਬੱਚਿਆਂ ਨੂੰ ਵਧੀਆ ਪਵਾਏ ਆ, ਪਰ ਬੱਚੇ ਨੂੰ ਇਸ ਗੱਲ ਦਾ ਪਤਾ ਵੀ ਸਾਡੀ ਮਾਂ ਨੇ ਆਪ ਮਾੜਾ ਪਾਇਆ, ਸਾਨੂੰ ਵਧੀਆ ਦਿੱਤਾ। ਪਰ ਇਹ ਦੋਨੇ ਭੈਣ ਭਰਾ ਇਹ ਗੱਲ ਸਮਝਦੇ ਆ। ਕੱਲ੍ਹ ਦੀ ਮੈਂ ਕਦੇ ਗੱਲ ਨਹੀਂ ਕਰਦੀ, ਕੱਲ੍ਹ ਕੀ ਹੋਣਾ ਮੈਨੂੰ ਖੁਦ ਨੂੰ ਨਹੀਂ ਪਤਾ ਜੀ, ਵੀ ਮੈਂ ਅੱਜ ਬੈਠੀ ਹਾਂ ਕੱਲ੍ਹ ਨਾ ਆਵਾਂ, ਤਾਂ ਮੈਨੂੰ ਵੀ ਨਹੀਂ ਪਤਾ।
ਸੋ ਮੇਰੀ ਵੀਡੀਓ ਲੰਬੀ ਹੋ ਚੱਲੀ ਹੈ ਵੀਰੇ। ਜੇ ਸ਼ੌਂਕ ਪੂਰੇ ਕਰਨੇ ਆ ਤਾਂ ਮਿਹਨਤ ਕਰਕੇ ਸ਼ੌਂਕ ਪੂਰੇ ਕਰੋ, ਨਾ ਕਿ ਆਪਣੀਆਂ ਕੀਮਤੀ ਚੀਜ਼ਾਂ ਗਵਾ ਕੇ ਸ਼ੌਂਕ ਪੂਰੇ ਕਰੋ। ਜੇ ਕਿਸੇ ਨੂੰ ਗੁੱਸਾ ਲੱਗਿਆ ਤਾਂ ਮੈਂ ਸੌਰੀ ਚਾਹੁੰਦੀ ਹਾਂ, ਪਰ ਮੈਨੂੰ ਤਾਂ ਬੜਾ ਰੋਣ ਆਉਂਦਾ ਇਸ ਗੱਲ 'ਤੇ ਜਦੋਂ ਤੁਸੀਂ ਆਪਣੀ ਕੋਈ ਖਾਨਦਾਨੀ ਚੀਜ਼ ਵੇਚ ਕੇ ਸ਼ੌਂਕ ਪੂਰੇ ਕਰਦੇ ਹੋ। ਮੈਂ ਦੇਖ ਚੁੱਕੀ ਹਾਂ ਇੱਕ ਦੋ, ਉਹ ਚੀਜ਼ ਵੇਚ ਵੇਚ ਦਿੰਦੇ, ਵੇਚ ਕੇ ਸ਼ੌਂਕ ਪੂਰਾ ਕਰਦੇ। ਨਹੀਂ ਵੀਰੇ, ਇਹ ਨਾ ਕਰੋ, ਕੁਛ ਨਹੀਂ ਹੁੰਦਾ, ਮੰਜ਼ਿਲ ਤਾਂ ਇੱਕੋ ਹੀ ਹੁੰਦੀ ਹੈ। ਹੁਣ ਜੇ ਮੰਨ ਲਾ ਮੈਂ ਬਠਿੰਡੇ ਜਾਣਾ, ਉਹ ਬੱਸ 'ਤੇ ਵੀ ਵਗ ਜੂੰਗੀ, ਮੋਟਰਸਾਈਕਲ 'ਤੇ ਵੀ ਵਗ ਜੂੰ, ਕਾਰ 'ਤੇ ਵੀ ਵਗ ਜੂੰ, ਅਤੇ ਕਿਸੇ ਨੇ ਮੇਰੇ ਹਾਰ ਤਾਂ ਨਹੀਂ ਪਾਉਣਾ ਵੀ ਆ ਜਾਓ ਭਾਈ, ਆਹ ਵੱਡੀ ਗੱਡੀ 'ਤੇ ਆਈ, ਇਹਦੇ ਆਪਾਂ ਹਾਰ ਹੀ ਪਾ ਦਈਏ, ਚੈਨੀ ਪਾ ਦਈਏ। ਜੇ ਤੁਹਾਨੂੰ ਰੱਬ ਨੇ ਵੱਡੀਆਂ ਗੱਡੀਆਂ ਜੋਗਰੇ ਕੀਤਾ ਤਾਂ ਗੱਡੀਆਂ ਜ਼ਰੂਰ ਲਓ, ਆਪਾਂ ਇਹ ਨਹੀਂ ਕਹਿੰਦੇ, ਲਓ, ਸੋਹਣੀ ਗੱਲ ਹੈ, ਖਰੀਦੋ, ਪਰ ਪਲੀਜ਼ ਆਪਣੀ ਕੋਈ ਕੀਮਤੀ ਚੀਜ਼ ਵੇਚ ਕੇ ਸ਼ੌਂਕ ਪੂਰਾ ਨਾ ਕਰੋ, ਮਿਹਨਤ ਕਰਕੇ ਸ਼ੌਂਕ ਪੂਰਾ ਕਰੋ। ਰੱਬ ਮਿਹਨਤ ਵਿੱਚ ਵੱਸਦਾ। ਹੁਣ ਅਸੀਂ ਮਿਹਨਤ ਕਰਦੇ ਹਾਂ ਮਾਂ ਪੁੱਤ, ਇੰਨੀ ਕੁ ਸਾਡੀ ਮਿਹਨਤ ਜਾਰੀ ਹੈ ਵੀ ਛੋਟੇ ਮੋਟੇ ਸ਼ੌਂਕ ਤਾਂ ਅਸੀਂ ਆਪਦੇ ਵੀ ਪੂਰੇ ਕਰੀ ਜਾਂਦੇ ਹਾਂ। ਸੋ ਕੁਛ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੀ ਹੋਵੇ ਤਾਂ ਵੀਰੇ ਮੈਂ ਸੌਰੀ ਚਾਹੁੰਦੀ ਹਾਂ। ਮੇਰਾ ਕੋਈ ਮਤਲਬ ਨਹੀਂ ਹੁੰਦਾ, ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਹਾਂ, ਕਿਸੇ ਨੂੰ ਸੱਟ ਮਾਰਨ ਦਾ, ਵਹਿਬਤ ਕਰਨ ਦਾ ਮੇਰਾ ਕੋਈ ਇਰਾਦਾ ਨਹੀਂ ਹੁੰਦਾ, ਪਰ ਮੈਨੂੰ ਦੁੱਖ ਆਉਂਦਾ ਜਦੋਂ ਮੈਂ ਇਹ ਚੀਜ਼ਾਂ ਦੇਖਦੀ ਵੀ ਆਪਣੀਆਂ ਪੁਸ਼ਤੈਨੀ ਚੀਜ਼ਾਂ ਵੇਚ ਕੇ ਸ਼ੌਂਕ ਪੂਰੇ ਨਾ ਕਰੋ, ਆਪਣੀ ਮਿਹਨਤ ਕਰ ਲਓ। ਸਮਾਂ ਜ਼ਰੂਰ ਲੱਗਦਾ, ਕੋਈ ਸਾਲ, 2 ਸਾਲ, 3 ਸਾਲ, ਸ਼ੌਂਕ ਇੱਕ ਦਿਨ ਪੂਰਾ ਹੋ ਜਾਂਦਾ, ਪਰ ਗਈ ਹੋਈ ਚੀਜ਼ ਕਦੇ ਦੁਬਾਰੇ ਨਹੀਂ ਮਿਲਦੀ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੋਈ ਵੀ ਮੈਥੋਂ ਗਲਤੀ ਜਾਂ ਗਲਤ ਸ਼ਬਦ ਬੋਲਿਆ ਗਿਆ ਹੋਵੇ ਵੀਰੇ, ਆਪਾਂ ਸੌਰੀ ਚਾਹੁੰਦੇ ਹਾਂ, ਤੁਹਾਡੇ ਵਰਗੇ ਭੈਣ ਭਰਾਵਾਂ ਦੇ ਨਾਲ ਹੀ ਆਪਾਂਗੇ। ਸੋ ਆਪ ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।